ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਗੁਰੂ ਸਾਹਿਬਾਨ ਜੀ ਦੇ ਜੀਵਨ ਬਾਰੇ ਜਾਣਦੇ ਹਾਂ। ਭਾਗ ਗਿਆਰ੍ਹਵਾਂ, ਤੀਜੀ ਚਿੱਠੀ। ਸ੍ਰੀ ਗੁਰੂ ਅਰਜਨ ਜੀ ਨੇ ਵੀ ਵਿਚਾਰਿਆ ਕਿ ਸਾਡੇ ਭਰਾ ਜੀ ਦਾ ਮਨ ਠੀਕ ਨਹੀਂ। ਅੱਛਾ, ਫੇਰ ਵੀ ਕੁਝ ਦਿਨ ਠਹਿਰ ਕੇ ਹੀ ਸਹੀ। ਜਦ ਪੰਜ ਸੱਤ ਦਿਨ ਫੇਰ ਬੀਤ ਗਏ ਤਾਂ ਗੁਰੂ ਜੀ ਨੇ ਕਲਮ ਦਵਾਤ ਲੈ ਕੇ ਤੀਜੀ ਚਿੱਠੀ ਲਿਖਣੀ ਸ਼ੁਰੂ ਕੀਤੀ। ਸ਼੍ਰੀ ਮੁਖਵਾਕ। ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ। ਮੋਹ ਰੈਣ ਨ ਵਿਹਾਵੇ, ਨੀਂਦ ਨ ਆਵੇ, ਬਿਨ ਦੇਖੇ ਗੁਰੂ ਦਰਬਾਰੇ ਜੀਉ। ਹਉ ਘੋਲੀ ਜਿਉ ਘੋਲ ਕਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਇਸ ਪ੍ਰਕਾਰ ਚਿੱਠੀ ਲਿਖ ਕੇ ਉਸੇ ਸਿੱਖ ਨੂੰ ਦਿੱਤੀ ਅਰ ਸਮਝਾ ਦਿੱਤਾ ਕਿ ਤੁਸੀਂ ਉਸ ਵਕਤ ਜਾਣਾ ਜਿਸ ਵਕਤ ਸਤਿਗੁਰ ਜੀ ਦੀਵਾਨ ਵਿੱਚ ਬੈਠੇ ਹੋਵਣ। ਤੁਸੀਂ ਸਿੱਧੇ ਜਾ ਕੇ ਸਤਿਗੁਰਾਂ ਦੇ ਚਰਨਾਂ 'ਤੇ ਮੱਥਾ ਟੇਕਣਾ ਤੇ ਚਿੱਠੀ ਉਹਨਾਂ ਅੱਗੇ ਰੱਖ ਦੇਣੀ, ਹੋਰ ਕਿਸੇ ਦੇ ਹੱਥ ਨਾ ਦੇਣੀ। ਸਿੱਖ ਪੱਤਰਕਾ ਲੈ ਕੇ ਅੰਮ੍ਰਿਤਸਰ ਨੂੰ ਤੁਰ ਪਿਆ। ਗੁਰੂ ਜੀ ਨੂੰ ਅਰਾਧਦਾ ਹੋਇਆ ਦੂਸਰੇ ਦਿਨ ਅੰਮ੍ਰਿਤਸਰ ਪੁੱਜਾ। ਕੁਝ ਪਰੇ ਹੀ ਹੋ ਕੇ ਠਹਿਰ ਰਿਹਾ। ਜਦ ਗੁਰੂ ਜੀ ਦਾ ਦੀਵਾਨ ਸਜ ਗਿਆ, ਸਤਿਗੁਰ ਜੀ ਦੀਵਾਨ ਵਿੱਚ ਆਣ ਕੇ ਬੈਠ ਗਏ। ਸਿੱਖ ਸੰਗਤ ਆ ਆ ਕੇ ਗੁਰੂ ਜੀ ਦੇ ਅੱਗੇ ਮੱਥਾ ਟੇਕਣ ਲੱਗ ਗਈ ਤਾਂ ਉਹ ਸਿੱਖ ਵੀ ਪੱਤਰਕਾ ਲੈ ਕੇ ਗੁਰੂ ਜੀ ਦੇ ਹਜ਼ੂਰ ਪਹੁੰਚਾ। ਸਿੱਖ ਨੇ ਸਤਿਗੁਰਾਂ ਦੇ ਚਰਨਾਂ 'ਤੇ ਮੱਥਾ ਟੇਕਿਆ ਅਰ ਨਿਮਰਤਾ ਪੂਰਵਕ ਉਹ ਪੱਤਰਕਾ ਗੁਰੂ ਜੀ ਦੇ ਅੱਗੇ ਧਰ ਦਿੱਤੀ। ਸਤਿਗੁਰੂ ਜੀ ਨੇ ਖੋਲ੍ਹ ਕੇ ਪੱਤਰਕਾ ਪੜ੍ਹੀ। ਪੜ੍ਹਦੇ ਸਾਰ ਹੀ ਪ੍ਰੇਮ ਦੇ ਅੱਥਰੂ ਭਰ ਆਏ ਸਨ। ਮਨ ਪ੍ਰਸੰਨ ਹੋ ਗਿਆ। ਸਾਹਿਬ ਬੁੱਢਾ ਜੀ ਤੋਂ ਆਦ ਲੈ ਕੇ ਜਿਹੜੇ ਸਿੱਖ ਸਮੀਪ ਬੈਠੇ ਸਨ, ਸਭ ਨੂੰ ਸੁਣਾਈ। ਸਭ ਸੁਣ ਕੇ ਪ੍ਰਸੰਨ ਹੋ ਗਏ। ਗੁਰੂ ਜੀ ਨੇ ਸਾਹਿਬ ਬੁੱਢਾ ਜੀ ਨੂੰ ਆਗਿਆ ਦਿੱਤੀ ਕਿ ਸਵੇਰੇ ਜਾ ਕੇ ਅਰਜਨ ਜੀ ਨੂੰ ਲਾਹੌਰੋਂ ਲੈ ਆਓ। ਅਗਲੇ ਭਲਕ ਸਾਹਿਬ ਬੁੱਢਾ ਜੀ ਗੁਰੂ ਜੀ ਦੀ ਆਗਿਆ ਮੰਨ ਕੇ ਤੁਰ ਪਏ। ਇੱਕ ਰਾਤ ਰਾਹ ਵਿੱਚ ਕੱਟ ਕੇ ਦੂਸਰੇ ਦਿਨ ਲਾਹੌਰ ਪੁੱਜੇ। ਸ਼੍ਰੀ ਅਰਜਨ ਜੀ ਨੂੰ ਮਿਲੇ। ਅਰਜਨ ਜੀ ਨੇ ਉੱਠ ਕੇ ਨਮਸਕਾਰ ਕੀਤੀ। ਪਰਸਪਰ ਨਮਸਕਾਰ ਕਰਕੇ ਬੈਠੇ ਅਰ ਸਾਹਿਬ ਬੁੱਢਾ ਜੀ ਨੇ ਸਤਿਗੁਰਾਂ ਦੀ ਆਗਿਆ ਸੁਣਾਈ। ਅਰਜਨ ਜੀ ਸੁਣ ਕੇ ਬੜੇ ਪ੍ਰਸੰਨ ਹੋਏ ਅਰ ਤਿਆਰੀ ਕਰ ਦਿੱਤੀ ਅਰ ਅਗਲੇ ਦਿਨ ਤਾਇਆ ਸਿਹਾਰੀ ਜੀ ਤੋਂ ਆਦ ਲੈ ਕੇ ਸਰਬੰਦੀਆਂ ਨੂੰ ਮਿਲੇ ਤੇ ਸਭ ਨੂੰ ਪ੍ਰਸੰਨ ਕਰਕੇ ਸਾਹਿਬ ਬੁੱਢਾ ਜੀ ਸਮੇਤ ਰਥ 'ਤੇ ਬੈਠ ਕੇ ਅਰ ਸਤਿਗੁਰਾਂ ਦੇ ਚਰਨਾਂ ਵਿੱਚ ਬਿਰਤੀ ਜੋੜ ਕਰ ਤੁਰ ਪਏ।
ਜਦ ਸ੍ਰੀ ਅਰਜਨ ਜੀ ਅੰਮ੍ਰਿਤਸਰ ਪੁੱਜੇ, ਅੱਗੇ ਉਸ ਵਕਤ ਦੀਵਾਨ ਵਿੱਚ ਸਤਿਗੁਰ ਬਿਰਾਜਮਾਨ ਸਨ। ਰਥ ਤੋਂ ਉਤਰ ਕੇ ਸ੍ਰੀ ਅਰਜਨ ਦੇਵ ਜੀ ਨੇ ਦੌੜ ਕੇ ਸਤਿਗੁਰਾਂ ਦੇ ਚਰਨਾਂ 'ਤੇ ਸਿਰ ਰੱਖ ਦਿੱਤਾ ਅਰ ਆਪਣੇ ਸੀਤਲ ਅੱਥਰੂਆਂ ਨਾਲ ਚਰਨ ਧੋ ਦਿੱਤੇ। ਗੁਰੂ ਜੀ ਨੇ ਸ੍ਰੀ ਅਰਜਨ ਜੀ ਨੂੰ ਚੁੱਕ ਕੇ ਛਾਤੀ ਨਾਲ ਲਗਾਇਆ ਅਰ ਆਦਰ ਪੂਰਵਕ ਪਾਸ ਬਿਠਾਲਿਆ। ਸੁੱਖ ਸਾਂਦ ਪੁੱਛੀ। ਗੁਰੂ ਜੀ ਨੇ ਖੀਸੇ ਵਿੱਚੋਂ ਉਹ ਪੱਤਰਕਾ ਕੱਢੀ ਤੇ ਪੁੱਛਿਆ, ਅਰਜਨ ਜੀ, ਆਪ ਨੇ ਇਤਨੇ ਦਿਨ ਲਾਹੌਰ ਵਿੱਚ ਰਹਿ ਕੇ ਇੱਕੋ ਪੱਤਰਕਾ ਭੇਜਣੀ ਸੀ, ਨਾਲੇ ਪੱਤਰਕਾ ਵਿੱਚ ਅੰਕ ਤੁਸਾਂ ਤੀਜਾ ਭਰਿਆ ਹੋਇਆ ਹੈ, ਇਹ ਕੀ ਕਾਰਨ ਹੈ? ਸ੍ਰੀ ਅਰਜਨ ਜੀ ਬੋਲੇ, ਪਿਤਾ ਜੀ, ਮੇਰਾ ਕਹਿਣਾ ਉਚਿਤ ਨਹੀਂ, ਕਿਉਂਕਿ ਆਪ ਤ੍ਰਿਲੋਕੀ ਦੇ ਅੰਦਰ ਦੀ ਜਾਣਦੇ ਹੋ, ਮਗਰ ਆਪ ਆਪ ਦੇ ਪੁੱਛਣ ਤੋਂ ਸਾਨੂੰ ਕਹਿਣਾ ਬਣਦਾ ਹੈ। ਸੋ ਪਿਤਾ ਜੀ, ਮੈਨੇ ਦੋ ਪੱਤਰਕਾ ਅੱਗੇ ਭੇਜੀਆਂ ਸਨ, ਇਹ ਤੀਸਰੀ ਪੱਤਰਕਾ ਹੈ। ਗੁਰੂ ਜੀ ਨੇ ਪੁੱਛਿਆ ਕਿ ਉਹ ਦੋ ਪੱਤਰਕਾ ਕਿਸ ਨੇ ਗੁੰਮ ਕੀਤੀਆਂ ਹਨ? ਪਾਸ ਹੀ ਉਹ ਸਿੱਖ ਬੈਠਾ ਸੀ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਹੀ ਪੱਤਰਕਾ ਲਿਆਉਂਦਾ ਰਿਹਾ ਹਾਂ, ਸੋ ਉਹ ਦੋਨਾਂ ਪੱਤਰਕਾਂ ਸ੍ਰੀ ਪ੍ਰਿਥੀ ਚੰਦ ਜੀ ਨੇ ਲਈਆਂ ਸਨ। ਸੋ ਉਹ ਹੀ ਮੈਨੂੰ ਆਪ ਜੀ ਪਾਸੋਂ ਹੋ ਕੇ ਆਣ ਕੇ ਕਹਿੰਦੇ ਰਹੇ ਹਨ ਕਿ ਅਰਜਨ ਜੀ ਨੂੰ ਸੱਦਾਂਗੇ, ਹਾਲੇ ਲਾਹੌਰ ਹੀ ਠਹਿਰਨ। ਗੁਰੂ ਜੀ ਨੇ ਇੱਕ ਸਿੱਖ ਨੂੰ ਹੁਕਮ ਦਿੱਤਾ ਕਿ ਜਾ ਕੇ ਪ੍ਰਿਥੀ ਚੰਦ ਜੀ ਨੂੰ ਸੱਦ ਲਿਆਓ। ਸਿੱਖ ਸੰਗਤ ਸਿੱਖ ਸੱਤ ਬਚਨ ਕਹਿ ਕੇ ਅੱਗੇ ਗਿਆ। ਪ੍ਰਿਥੀ ਚੰਦ ਜੀ ਇਸ਼ਨਾਨ ਕਰ ਰਹੇ ਸਨ। ਸਭ ਸੇਵਕ ਪਾਸ ਖੜ੍ਹੇ ਕੱਪੜੇ ਆਦਿਕ ਲੈ ਕੇ ਹਾਜ਼ਰ ਸਨ। ਸਿੱਖ ਨੇ ਨਮਸਕਾਰ ਕੀਤੀ ਅਰ ਬੇਨਤੀ ਕਰਕੇ ਆਖਿਆ ਕਿ ਸਤਿਗੁਰ ਜੀ ਆਪ ਨੂੰ ਸੱਦਦੇ ਹਨ। ਪ੍ਰਿਥੀ ਚੰਦ ਜੀ ਕੱਪੜੇ ਪਾ ਕੇ ਤੁਰ ਪਏ। ਦੂਰੋਂ ਹੀ ਜਦ ਸ੍ਰੀ ਅਰਜਨ ਜੀ ਨੇ ਪਿਤਾ ਜੀ ਦੇ ਪਾਸ ਬੈਠੇ ਦੇਖਿਆ ਤਾਂ ਮਨ ਹੀ ਮਨ ਈਰਖਾ ਦੀ ਅੱਗ ਭੜਕ ਉੱਠੀ। ਉੱਪਰਲੇ ਮਨੋਂ ਨਮਸਕਾਰ ਕਰਕੇ ਪਾਸ ਜਾ ਬੈਠਾ। ਸ੍ਰੀ ਅਰਜਨ ਜੀ ਨੇ ਹੱਥ ਜੋੜ ਕੇ ਪ੍ਰਿਥੀ ਚੰਦ ਜੀ ਅੱਗੇ ਨਮਸਕਾਰ ਕੀਤੀ। ਗੁਰੂ ਜੀ ਨੇ ਪੁੱਛਿਆ, ਪ੍ਰਿਥੀ ਚੰਦ ਜੀ, ਅਰਜਨ ਜੀ ਦੀਆਂ ਭੇਜੀਆਂ ਹੋਈਆਂ ਦੋ ਚਿੱਠੀਆਂ ਤੁਹਾਡੇ ਪਾਸ ਪਹੁੰਚੀਆਂ ਹਨ ਤਾਂ ਤੁਸਾਂ ਸਾਨੂੰ ਦੱਸੀਆਂ ਹੀ ਨਹੀਂ। ਪ੍ਰਿਥੀ ਚੰਦ ਨੇ ਉੱਤਰ ਦਿੱਤਾ ਕਿ ਮੈਨੂੰ ਚਿੱਠੀਆਂ ਮਿਲਦੀਆਂ ਤਾਂ ਮੈਂ ਦੱਸਦਾ, ਮੈਨੂੰ ਤਾਂ ਮਿਲੀਆਂ ਹੀ ਨਹੀਂ। ਪਾਸੋਂ ਉਹ ਸਿੱਖ ਬੋਲ ਉੱਠਿਆ, ਸਤਿਗੁਰ ਸੱਚੇ ਪਾਤਸ਼ਾਹ, ਮੈਂ ਹੀ ਆਪ ਦੇ ਦਾਸ ਚਿੱਠੀਆਂ ਲਿਆਉਂਦਾ ਰਿਹਾ ਹਾਂ ਤੇ ਸ੍ਰੀ ਪ੍ਰਿਥੀ ਚੰਦ ਜੀ ਨੂੰ ਦੇ ਦਿੰਦਾ ਰਿਹਾ ਹਾਂ। ਸੋ ਇਹ ਆਪ ਪਾਸੋਂ ਹੋ ਕੇ ਮੈਨੂੰ ਆ ਕੇ ਉੱਤਰ ਦਿੰਦੇ ਰਹੇ ਸਨ ਕਿ ਅਜੇ ਅਰਜਨ ਜੀ ਲਾਹੌਰ ਹੀ ਠਹਿਰਨ।
ਸ੍ਰੀ ਸਤਿਗੁਰੂ ਜੀ ਬੋਲੇ, ਪ੍ਰਿਥੀ ਚੰਦ ਜੀ, ਤੁਹਾਨੂੰ ਚੇਤਾ ਭੁੱਲ ਗਿਆ ਹੋਣਾ ਹੈ, ਆਪਣੇ ਅੰਦਰ ਜਾ ਕੇ ਭਾਲ ਤਾਂ ਕਰੋ, ਸਿੱਖ ਝੂਠ ਤਾਂ ਨਹੀਂ ਬੋਲਦਾ। ਪ੍ਰਿਥੀ ਚੰਦ ਜੀ ਬੋਲੇ ਕਿ ਇਹ ਇੱਕ ਕੌਡੀ ਦਾ ਸਿੱਖ ਸੱਚਾ ਮੰਨ ਲੀਤਾ ਤਾਂ ਲੀਤਾ ਤੇ ਅਸੀਂ ਝੂਠੇ ਹੋ ਗਏ। ਕੀ ਚਿੱਠੀਆਂ ਕੋਈ ਨੌ ਹਜ਼ਾਰ ਦੀਆਂ ਹੁੰਦੀਆਂ ਸਨ? ਹਾਂ, ਜੇ ਇਹ ਲਿਆਇਆ ਵੀ ਹੋਵੇਗਾ ਤਾਂ ਇਸ ਪਾਸੋਂ ਡਿੱਗ ਪਈਆਂ ਹੋਣਗੀਆਂ ਤੇ ਡਰ ਦਾ ਮਾਰਿਆ ਮੇਰਾ ਨਾਮ ਲਾ ਰਿਹਾ ਹੈ। ਗੁਰੂ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ, ਇਹ ਗਰੀਬ ਸਿੱਖ ਝੂਠ ਨਹੀਂ ਬੋਲ ਸਕਦਾ, ਤੁਹਾਨੂੰ ਹੀ ਚੇਤਾ ਨਹੀਂ ਰਿਹਾ ਹੋਣਾ, ਤੁਸੀਂ ਹੁਣ ਹਠ ਨਾ ਕਰੋ ਤੇ ਜਾ ਕੇ ਵੇਖੋ, ਲੱਭ ਪੈਣਗੀਆਂ। ਪ੍ਰਿਥੀ ਚੰਦ ਜੀ ਨੇ ਫਿਰ ਉੱਤਰ ਦਿੱਤਾ ਕਿ ਤੁਸੀਂ ਤਾਂ ਇੱਕੋ ਦੇ ਕਹੇ ਤੇ ਪੱਕੇ ਹੋ ਕੇ ਜ਼ੋਰ ਦੇਈ ਜਾਂਦੇ ਹੋ, ਕੀ ਮੈਂ ਉਹਨਾਂ ਚਿੱਠੀਆਂ ਨੂੰ ਚੱਟਣਾ ਹੈ ਜੋ ਮੈਂ ਗੁੰਮ ਕਰ ਲਵਾਂ? ਹੋਰ ਇਤਨੇ ਵੱਡੇ ਕੰਮ ਚਲਾਉਣ ਦਾ ਤਾਂ ਚੇਤਾ ਨਹੀਂ ਭੁੱਲਦਾ ਤੇ ਇੱਕ ਦੋ ਚਿੱਠੀਆਂ ਦੇ ਕਾਗਜ਼ ਦਾ ਚੇਤਾ ਭੁੱਲ ਗਿਆ ਹੈ। ਸਗੋਂ ਇੱਕ ਸਿੱਖ ਦੇ ਕਹੇ ਲੱਗ ਕੇ ਮੈਨੂੰ ਹੀ ਝੂਠਾ ਕਰੀ ਜਾਂਦੇ ਹੋ। ਸ੍ਰੀ ਗੁਰੂ ਰਾਮਦਾਸ ਜੀ ਨੇ ਤੀਸਰੀ ਵਾਰ ਫੇਰ ਆਖਿਆ, ਪੁੱਤਰ ਪ੍ਰਿਥੀ ਚੰਦ ਜੀ, ਚੇਤਾ ਕਰੋ। ਪ੍ਰਿਥੀ ਚੰਦ ਜੀ ਨੇ ਫੇਰ ਵੀ ਉਹ ਉੱਤਰ ਦਿੱਤਾ। ਗੁਰੂ ਜੀ ਨੇ ਸੇਵਕ ਨੂੰ ਹੁਕਮ ਦਿੱਤਾ ਕਿ ਜਾਓ, ਇਸ ਦਾ ਜਾਮਾ ਘਰੋਂ ਲੈ ਆਓ, ਉਸ ਦੇ ਖੀਸੇ ਵਿੱਚ ਚਿੱਠੀਆਂ ਹਨ। ਸਿੱਖ ਜਾ ਕੇ ਪ੍ਰਿਥੀ ਚੰਦ ਜੀ ਦਾ ਜਾਮਾ ਘਰੋਂ ਲੈ ਆਇਆ, ਨਾਲ ਹੀ ਮਹਾਂਦੇਵ ਜੀ ਨੂੰ ਵੀ ਬੁਲਾ ਲਿਆਇਆ। ਫਿਰ ਸਭਾ ਦੇ ਵਿੱਚ ਹੀ ਪ੍ਰਿਥੀ ਚੰਦ ਦੇ ਜਾਮੇ ਵਿੱਚੋਂ ਚਿੱਠੀਆਂ ਕੱਢੀਆਂ। ਪ੍ਰਿਥੀ ਚੰਦ ਜੀ ਸਗੋਂ ਬੋਲੇ ਕਿ ਮੇਰੇ ਖੀਸੇ ਵਿੱਚ ਜਾਣ ਕੇ ਪਵਾ ਦਿੱਤੀਆਂ ਹਨ। ਸੰਗਤ ਪ੍ਰਿਥੀ ਚੰਦ ਜੀ ਵੱਲ ਬਹੁਤ ਬੁਰੀ ਤਰ੍ਹਾਂ ਨਾਲ ਵੇਖਣ ਲੱਗੀ। ਹੁਣ ਗੁਰੂ ਜੀ ਨੇ ਉਹ ਦੋਵੇਂ ਹੀ ਪੱਤਰਕਾ ਖੋਲ੍ਹ ਕੇ ਪੜ੍ਹੀਆਂ, ਜਿਨ੍ਹਾਂ ਨੂੰ ਸੁਣ ਕੇ ਸਭ ਸਿੱਖ ਸੰਗਤ ਮਾਈ ਭਾਈ ਅਚਰਜ ਰਹਿ ਗਏ ਅਤੇ ਸਭ ਦੇ ਮੂੰਹੋਂ ਇੱਕਦਮ ਹੀ ਨਿਕਲ ਗਿਆ, ਧੰਨ ਅਰਜਨ ਦੇਵ ਜੀ, ਧੰਨ ਅਰਜਨ ਦੇਵ ਜੀ। ਸਾਖੀ ਪੜ੍ਹਦਿਆਂ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ।